ਸੋ ਹੁਣੇ ਹੁਣੇ ਜੀ ਸੁਨਾਮ ਰੋਡ ਤੇ ਸੋਮ ਦੇ ਨਰਸਿੰਗ ਕਾਲਜ ਲਵੇ ਐਕਸੀਡੈਂਟ ਹੋਇਆ। ਇੱਕ ਮੋਟਰਸਾਈਕਲ, ਤਿੰਨ ਗੱਡੀਆਂ ਡੈਮੇਜ, ਇੱਕ ਗੱਡੀ ਮਾਰ ਕੇ ਬਾਗੀ, ਉਹ ਗਾਂਹ ਜਾ ਕੇ ਉਹਦਾ ਵੀ ਐਕਸਲ ਟੁੱਟ ਗਿਆ। ਸੋ ਮਾਲੀ ਜਾਨ ਦਾ ਨੁਕਸਾਨ ਨਹੀਂ ਹੋਇਆ, ਸਿਰਫ ਗੱਡੀਆਂ ਗੱਡੀਆਂ ਦੇ ਨੁਕਸਾਨ ਹੋਇਆ। ਸੋ ਸੁਨਾਮ ਰੋਡ ਤੇ ਜੀ ਐਸ ਐਸ ਕਾਲਜ ਦੇ ਸਾਹਮਣੇ ਤਿੰਨ ਗੱਡੀਆਂ, ਇੱਕ ਮੋਟਰਸਾਈਕਲ ਐਕਸੀਡੈਂਟ ਹੋ ਗਿਆ।
ਸਪੀਡਾਂ ਕਰਕੇ ਬਚਤ ਰਹਿ ਗਈ ਆ।
ਤੇ
ਲੜੀ ਨਹੀਂ ਸੀ ਟੁੱਟਦੀ ਗੱਡੀਆਂ ਦੀ,
ਤਿੰਨ ਗੱਡੀਆਂ ਡੈਮੇਜ ਹੋ ਚੁੱਕੀਆਂ ਨੇ।
ਆਪਣੇ ਮੂਹਰੇ ਜਿਹੜਾ ਸਮਾਨ ਜਾਂਦਾ ਸੀ ਉਹ ਕਿਤੇ ਪਤਾ ਕਿਤੇ।
ਚਲਾਉਂਦਾ ਬਾਈ ਤੂੰ ਹੀ ਸੀ?
ਹਾਂਜੀ ਹਾਂ, ਮੈਂ ਚਲਾਉਂਦਾ।
ਅੱਛਾ, ਇਹ ਗੱਡੀ ਉਧਰੋਂ ਆਉਂਦਾ ਸੀ, ਤੂੰ ਮਾਨਸਾ ਕਿੰਨੀ ਹੋਇਆ?
ਉਧਰੋਂ ਮਾਨਸਾ ਕਣੀ ਉਹ ਆਉਂਦਾ ਸੀਗਾ ਜੀ।
ਹਾਂ।
ਇੱਧਰ ਜਾਣਾ ਸੀਗਾ ਸੁਨਾਮ ਜੀ, ਤੇ ਗੱਡੀ ਉਹਦੀ ਤਕਰੀਬਨ ਪੰਜਾਹ ਪਚਵੰਜਾ ਦੀ ਸਪੀਡ ਤੇ ਆ ਰਿਹਾ ਸੀ।
ਸੁਨਾਮ। ਅੱਛਾ।
ਜਦੋਂ ਅਸੀਂ ਦੇਖ ਲਿਆ, ਸਾਨੂੰ ਐਵੇਂ ਸੀਗਾ ਕਿਤੇ ਕੋਈ ਊਂ ਵੀ ਸਾਈਡ ਨੂੰ ਲਾ ਰਿਹਾ ਵੀ ਇੱਧਰ ਮੋੜੂਗਾ।
ਹਾਂ ਹਾਂ।
ਮੈਂ ਗੱਡੀ ਹੌਲੀ ਕਰ ਲਈ ਹਜੇ, ਮੈਂ ਚੱਲ ਮੋੜਦਾਗਾ ਵੀ ਕਿਤੇ ਸਿੱਧੀ ਨਾ, ਉਹ ਤਾਂ ਜਮੀ ਸਿੱਧਾ ਆਇਆ ਤੇ ਅਸੀਂ ਕਿ ਥੱਲੇ ਕੱਚੇ ਕਣੀ ਨੂੰ ਬੱਚੇ ਉਹ ਉੱਥੋਂ ਗੱਡੀ ਦੇਖੀ ਜਿਹੜੀ ਆਪਣੀ ਆਹ, ਆਹ, ਨਾ ਨਾ, ਤੁਸੀਂ ਆ ਮੰਨੋ ਵੀ ਜਿਹੜੀ ਆਪਣੀ ਆਹ ਗੱਡੀ ਚਲਾਉਣ ਵਾਲੀ ਲਾਈਨ ਹੈ, ਉਹਦੇ ਤੋਂ ਆ ਇੱਧਰ ਸਾਈਡ ਵਾਲੀ ਲਾਈਨ ਤੇ ਆ ਗਿਆ ਸੀ ਮੈਂ।
ਕਾਲਜ ਹੈ? ਹਾਂ। ਅੱਛਾ।
ਉੱਥੋਂ ਆਇਆ, ਉੱਥੋਂ ਲਿਆ ਕੇ ਇੱਧਰ ਡਰਾਈਵਰ ਸਾਈਡ ਸੀ ਪਰਲਾ ਪਾਸੇ, ਇੱਥੇ ਵੱਜੀ।
ਹਾਂ।
ਪੂਰਾ ਫੁੱਲ ਚੱਕਰ ਦਵਾਤਾ ਜੀ ਗੱਡੀ ਨੂੰ।
ਅੱਛਾ, ਘੁਮਾਤਾ।
ਉਧਰੋਂ ਆਉਂਦਾ ਉਧਰ ਹੀ ਮੂੰਹ ਹੋ ਗਿਆ।
ਅੱਛਾ, ਆ ਦੇਖੋ ਵੀਰ ਜੀ,
ਜੇ ਮੈਨੂੰ ਬੰਦੇ ਨੂੰ ਕੋਈ ਜੇ ਨਹੀਂ ਹਾਂ ਭਾਈ, ਗਲਤੀ ਕਰ ਲਈ ਜਾਂ
ਇਹ ਗੱਡੀ ਮਾਨਸਾ ਕਿੰਨੀ ਆਉਂਦੀ ਸੀ, ਮਾਨਸਾ ਕਿੰਨੀ ਮੂੰਹ ਕਰਦਾ ਇਹਦਾ।
ਨੁਕਸਾਨ ਦੇਖੋ ਜੀ ਕਿੱਡਾ।